ਕੋਈ ਵੀ ਪੰਜਾਬ ਦਾ ਘਰ ਇਹੋ ਜਿਹਾ ਨਹੀਂ ਜਿਨ੍ਹਾਂ ਦੇ ਘਰ ਵਿੱਚ ਨਸ਼ਾ ਨਹੀਂਗਾ। ਸਾਡੇ ਪਿੰਡ ਵਿੱਚ ਸਭ ਤੋਂ ਮੇਨ ਮੇਰੇ ਘਰ ਵਾਲਾ ਹੀ ਆ ਨਸ਼ਾ ਕਰਦਾ, ਵੀ ਫੁੱਲ ਨਸ਼ਾ। ਅੱਜ ਸਵੇਰੇ ਅਜੇ ਮੇਰੇ ਘਰ ਵਾਲੇ ਨੇ ਟੀਕਾ ਲਿਆ ਕੇ ਲਾਇਆ ਏ। ਆਮ ਨਸ਼ਾ।
ਤੁਹਾਡੇ ਸਾਹਮਣੇ ਟੀਕਾ ਲਾ ਲੈਂਦਾ?
ਹਾਂ, ਮੇਰੇ ਸਾਹਮਣੇ 7 ਤੋਂ 11 ਟੀਕੇ ਲੱਗਦੇ ਡੇਲੀ। ਸ਼ਰੇਆਮ ਨਸ਼ਾ ਵਿਕਦਾ ਏ, ਘਰ ਤੱਕ ਵੀ ਦੇ ਕੇ ਜਾਂਦੇ ਆ। ਮੈਂ ਪੋਹ ਦੇ ਮਹੀਨੇ ਵਿੱਚ ਮੈਂ ਆਪਣੇ ਟੌਪਸ, ਮੈਂ ਗਹਿਣੇ ਮੈਂ ਪਾ ਕੇ 9000 ਰੁਪਈਏ ਦੇ ਮੈਂ ਸਮੈਕ ਲਿਆ ਕੇ ਉਹਦੇ ਮੈਂ ਨਗ ਬੰਨ੍ਹ ਕੇ ਵੀ ਦਿੱਤੇ ਆ 3-300 ਰੁਪਈਏ ਦੇ, ਆਪਣੇ ਹੱਥੀਂ ਕੋਲ ਖਲੋ ਕੇ ਮੈਂ ਟੀਕੇ ਲਵਾਏ ਆ। ਮੈਂ ਉਦੋਂ ਦੀ ਨਸ਼ੇ ਲਿਆ ਕੇ ਦੇਣ ਡਈ ਆ ਜਦੋਂ ਮੇਰੇ ਹੱਥੀਂ ਚੂੜਾ ਸੀ। ਅਸੀਂ ਹੁਣ ਤਬਾਹੀ ਤੱਕ ਪਹੁੰਚ ਚੁੱਕੇ ਆ। ਸਾਡੀਆਂ ਛੱਤਾਂ ਦੇ ਗਾਡਰ, ਬਾਲੇ, ਹਰ ਇੱਕ ਚੀਜ਼ ਘਰ ਦੀ ਵਿਕ ਗਈ, ਦਾਣੇ ਦਾਣੇ ਲਈ ਮੁਹਤਾਜ ਹੋ ਗਏ। ਫਿਰ ਅੱਕ ਕੇ ਹੁਣ ਸਾਨੂੰ ਬੋਲਣਾ ਪਿਆ। 5 ਤੋਂ 7 ਮੋਟਰਸਾਈਕਲ ਵੇਚੇ, ਘਰ ਦੀਆਂ ਚੀਜ਼ਾਂ ਵੇਚੀਆਂ, ਸਿਲੰਡਰ ਆਦਿਕ ਵਗੈਰਾ, ਕੋਈ ਵੀ ਸਮਾਨ ਘਰ ਦੇ ਵਿੱਚ, ਛੋਟੇ ਬੱਚਿਆਂ ਦੀਆਂ ਚੀਜ਼ਾਂ ਵੇਚਣੀਆਂ। ਜਾਂ ਮੈਂ ਜੇ ਨਹੀਂ ਦਿੰਦੀ, ਉਦੋਂ ਮੈਂ ਵੇਖਦੀ ਆ, ਉਦੋਂ ਹੱਥ ਪੈਰ ਮੁੜ ਜਾਂਦੇ ਆ, ਬੁੱਲ ਨੀਲੇ ਹੋ ਜਾਂਦੇ ਆ, ਫਿਰ ਇੱਦਾਂ ਦੌਰੇ ਵਾਂਗੂ ਦੌਰਾ ਪੈ ਜਾਂਦਾ। ਤੇ ਜੇ ਮੈਂ ਲਿਆ ਕੇ ਦਿੰਦੀ ਆ, ਮੈਂ ਫਿਰ ਵੀ ਮਰਦੀ ਆ। ਫਿਰ ਮੈਂ ਕੋਲ ਖਲੋ ਕੇ ਮੈਂ ਟੀਕਾ ਲਵਾਉਣੀ ਆ ਵੀ ਜੇ ਇਹਨੂੰ ਕੁਛ ਹੋ ਗਿਆ ਤੇ ਬਾਅਦ ਵਿੱਚ ਲੋਕਾਂ ਨੇ ਮੈਨੂੰ ਨਹੀਂ ਛੱਡਣਾ। ਕਈਆਂ ਦੇ ਤਾਂ ਇੱਥੋਂ ਤੱਕ ਹਾਲਾਤ ਮਾੜੇ ਹੋਏ ਆ ਵੀ ਤਿੰਨ ਤਿੰਨ ਪੁੱਤ ਆ ਤੇ ਤਿੰਨੇ ਤਿੰਨੇ ਅਮਲੀ ਆ। ਕਈਆਂ ਦੇ ਇਹੋ ਜਿਹਾ ਕੱਲਾ ਕੱਲਾ ਪੁੱਤ ਆ, ਕੱਲਾ ਕੱਲਾ ਪੁੱਤ ਹੀ ਟੀਕਾ ਲਾ ਕੇ ਡੈੱਡ ਹੋ ਗਿਆ। ਬੀਬੀ ਉਹਨੇ ਮੈਨੂੰ ਦੱਸਿਆ, ਕਹਿੰਦੀ ਇਹ ਹਿੱਸਾ ਵੀ ਵੇਚ ਵੱਟ ਕੇ ਖਾ ਗਿਆ, ਸਾਰਾ ਕੁਝ ਖਰੀਦ ਕੇ ਖਾ ਗਿਆ। ਹੁਣ ਕਹਿੰਦੀ ਮੈਂ ਤਿੰਨ ਵੈਲਾਂ ਲਿਆ ਕੇ ਦਿੱਤੀਆਂ ਘਰੇ ਵੀ ਲੈ ਲਾਈ ਜਾ ਤੇ ਮਰੀ ਜਾ।
ਉਹ ਜਿਹੜੀ ਉਹ ਡੰਗਰਾਂ ਨੂੰ ਲੱਗਦੀ ਹੈ, ਉਹ ਵੀ ਨਸ਼ੇ ਦੇ ਤੌਰ ਤੇ ਵਰਤਦੇ ਆ।
ਹਾਂ, ਡੰਗਰਾਂ ਨੂੰ ਲਾਉਣ ਵਾਲੀ ਵੈਲ, ਉਹ ਵੀ ਨਸ਼ੇ ਦੇ ਤੌਰ ਉੱਤੇ ਵਰਤਦੇ ਆ। ਤੇ ਆਹ ਜਿਹੜੀ ਸੈਂਟਰ ਤੋਂ ਗੋਲੀ ਮਿਲਦੀ ਆ ਬੁਫਰੋ, ਇਹਦਾ ਵੀ ਇੰਜੈਕਸ਼ਨ ਘੋਲ ਕੇ ਇਹ ਲਾਉਂਦੇ ਆ। ਨੱਕ ਵਿੱਚ ਵੀ ਇਹ ਪਾਉਂਦੇ ਆ ਘੋਲ ਕੇ, ਨਾੜਾਂ ਵਿੱਚ ਵੀ ਇਹ ਲਾਉਂਦੇ। ਕਿਉਂਕਿ ਅੱਜ ਜੂਨ ਹੋ ਗਈ ਆ, ਇਹਨਾਂ ਨੇ ਮਈ 31 ਤੱਕ ਕਿਹਾ ਸੀ, ਅੱਜ 3 ਜੂਨ ਹੋ ਚੁੱਕੀ ਆ। ਕੋਈ ਨਸ਼ੇ ਬਾਰੇ ਕੋਈ ਰੋਕ ਨਹੀਂਗਾ, ਕੋਈ ਕੁਛ ਨਹੀਂਗਾ। ਜਿੱਦਾਂ ਇਹਨਾਂ ਨੇ ਪਹਿਲੋਂ ਕਿਹਾ ਸੀਗਾ ਵੀ ਸੈਂਟਰਾਂ ਵਿੱਚ ਨਸ਼ਾ ਛਡਾਓ ਦੀਆਂ ਗੋਲੀਆਂ ਆਉਣਗੀਆਂ, ਪਰ ਉਹ ਓਵਰਡੋਜ਼ ਆ, ਉਹ ਨਸ਼ੇ ਦੀ ਵੀ ਓਵਰਡੋਜ਼ ਆ। ਉਹ ਮੈਂ ਜਾਣਦੀ ਆ, ਜਿਹੜੇ ਕਰਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ। ਜਦੋਂ ਥੋੜਾ ਥੋੜਾ ਜ਼ਖਮ ਹੁੰਦਾ ਆ, ਆਪਾਂ ਮਲਮ ਪੱਟੀ ਘਰੇ ਕਰਦੇ ਆ। ਬੰਦਾ ਉਦੋਂ ਹੀ ਹਸਪਤਾਲ ਜਾਂਦਾ ਜਦੋਂ ਗਲਣਾ ਸ਼ੁਰੂ ਹੁੰਦਾ। ਬੀਬੀ ਇੱਕ ਵਾਇਰਲ ਹੋਈ ਸੀ ਨਸ਼ਾ ਵੇਚਦੀ ਹੋਈ, ਆਪਣਾ ਐਮਐਲਏ ਸਾਹਿਬ ਤੋਂ ਨਸ਼ਾ ਫੜਿਆ ਗਿਆ, ਕੰਡਾ ਫੜਿਆ ਗਿਆ, ਉਹਦੇ ਵਿੱਚ ਪਰਦਾ ਪਾਇਆ ਗਿਆ ਸਾਫ਼-ਸਾਫ਼। ਤੇ ਆਮ ਜਿਹੜੇ ਗਰੀਬ ਵਿਚਾਰੇ ਬਜ਼ੁਰਗ ਜਿਹੜੇ ਹੱਥ ਜੋੜਨ ਡਏ ਆ, ਪੁਲਿਸ ਵਾਲਿਆਂ ਦੇ ਪੈਰੀਂ ਹੱਥ ਲਾਉਣ ਵਾਸਤੇ ਮਜਬੂਰ ਹੋ ਰਹੇ ਆ, ਉਹਨਾਂ ਦੇ ਘਰ ਢਾਏ ਜਾ ਰਹੇ ਆ। ਤੇ ਜਿਨ੍ਹਾਂ ਦੀਆਂ 100-100 ਕਰੋੜ ਦੀਆਂ ਪ੍ਰਾਪਰਟੀਆਂ ਏ, ਉਹਨਾਂ ਨੂੰ ਸ਼ਰੇਆਮ ਚਿੱਟਾ ਦਿੱਤਾ ਜਾਣ ਡਿਆ ਏ, ਸ਼ਰੇਆਮ ਵਿਕਣ ਡਿਆ ਏ।
ਮੇਰੇ ਪਿੰਡ ਵਿੱਚ ਬਹੁਤ ਸਾਰੇ ਲੋਕੀ ਵੇਚਦੇ ਆ, ਆਪਣੇ ਲਾਗੇ ਹੀ ਆ ਨਗਰ ਚੂਸਲੇਵੜ, ਉੱਥੇ ਹਰ ਘਰ ਵਿੱਚ ਨਸ਼ਾ ਵਿਕਦਾ। ਇਹਨਾਂ ਦਾ ਕੋਈ ਯਕੀਨ ਮਾਨ ਨਹੀਂ ਹੁੰਦਾ ਨਸ਼ੇ ਵਾਲਿਆਂ ਦਾ। ਇਹ ਤੁਹਾਨੂੰ ਵੇਚ ਵੀ ਸਕਦੇ, ਇਹ ਤੁਹਾਨੂੰ ਖਰੀਦ ਵੀ ਸਕਦੇ ਆ, ਇਹ ਤੁਹਾਨੂੰ ਮਾਰ ਵੀ ਸਕਦੇ, ਇਹ ਮਰਵਾ ਵੀ ਸਕਦੇ।
ਤੁਸੀਂ ਜੁੜੇ ਹੋ punjabi lok channel ਦੇ ਨਾਲ ਤੇ ਮੈਂ ਹਾਂ ਗੁਰਦਿਆਲ ਸਿੰਘ। ਤੇ ਦੋਸਤੋ, ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਇੱਕ ਨੌਜਵਾਨ ਜਿਹੜਾ ਸਾਡੀ ਜਿਹੜੀ ਜਵਾਨੀ ਹੈ ਉਹ ਸੰਤਾਪ ਹੰਢਾ ਰਹੀ ਹੈ। ਨਸ਼ੇ ਦਾ ਮੁੱਦਾ ਜਿਹੜਾ ਵਾ ਅੱਜ ਘਰ ਘਰ ਦੀ ਮੁਸ਼ਕਲ ਬਣ ਗਿਆ ਹੈ। ਪਿੱਛੇ ਜਿਹੇ ਸਰਕਾਰ ਵੱਲੋਂ ਐਲਾਨ ਵੀ ਕੀਤੇ ਗਏ ਕਿ 31 ਮਈ ਤੱਕ ਪੂਰਾ ਪੰਜਾਬ ਜਿਹੜਾ ਵਾ ਉਹ ਨਸ਼ਾ ਮੁਕਤ ਹੋ ਜਾਵੇਗਾ। ਡੈਡਲਾਈਨ ਤੇ ਖਤਮ ਹੋ ਗਈ। ਹੁਣ ਅੱਜ ਆਪਾਂ ਜ਼ੀਰੋ ਗਰਾਊਂਡ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਵਾਕਿਆ ਹੀ ਪੰਜਾਬ ਸਰਕਾਰ ਦੇ ਕੀਤੇ ਹੋਏ ਦਾਅਵੇ ਜਿਹੜੇ ਉਹ ਸਹੀ ਨੇ, ਦਾਅਵੇ ਜਿਹੜੇ ਉਹ ਸਹੀ ਨੇ, ਕੀ ਵਾਕਿਆ ਹੀ ਪੰਜਾਬ ਜਿਹੜਾ ਉਹ ਨਸ਼ਾ ਮੁਕਤ ਹੋ ਚੁੱਕਾ ਹੈ। ਆਪਣੇ ਨਾਲ ਬੀਬੀ ਕੁਲਵਿੰਦਰ ਕੌਰ ਜੀ ਨੇ, ਸੋਸ਼ਲ ਮੀਡੀਆ ਤੇ ਅਕਸਰ ਨਸ਼ੇ ਦੇ ਵਿਰੁੱਧ ਕਾਫੀ ਬੋਲਦੇ ਨੇ। ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਹਾਂ ਪੂਰੀ ਕਹਾਣੀ। ਭੈਣ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਹੀ ਵਧੀਆ ਲੱਗਾ ਕਿ ਭਾਜੀ ਤੁਸੀਂ ਸਾਡੇ ਘਰੇ ਆਏ, ਆਣ ਕੇ ਸਾਡਾ ਹਾਲ ਚਾਲ ਪੁੱਛਿਆ।
ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਇਸ ਕਾਬਿਲ ਸਮਝਿਆ ਕਿ ਮੇਰਾ ਦੁੱਖ ਸੁਣ ਸਕੋ।
ਜੀ।
ਬੜੀ ਮਿਹਰਬਾਨੀ ਭਾਜੀ। ਪੰਜਾਬ ਦਾ ਹਰ ਇੱਕ ਘਰ ਦਾ ਨੌਜਵਾਨ, ਕੋਈ ਵੀ ਘਰ ਮੁਸ਼ਕਲ ਦੇ ਨਾਲ ਹੀ ਕੋਈ ਬਚਿਆ ਹੋਵੇਗਾ ਆਇੰਦਾ। ਮੈਂ ਤਾਂ ਸੋਚਿਆ ਵੀ ਬਚਦਾ ਵੇ ਨਹੀਂ, ਕੋਈ ਵੀ ਪੰਜਾਬ ਦਾ ਘਰ ਇਹੋ ਜਿਹਾ ਨਹੀਂ ਜਿਨ੍ਹਾਂ ਦੇ ਘਰ ਵਿੱਚ ਨਸ਼ਾ ਨਹੀਂਗਾ। ਮੈਂ ਇਕੱਲੀ ਨਹੀਂ ਗੀ ਪੀੜਤ, ਬਹੁਤ ਸਾਰੇ ਲੋਕੀ ਮੇਰੇ ਨਾਲ ਪੀੜਤ ਆ, ਪਰ ਸਿਰਫ ਕੈਮਰੇ ਦੇ ਅਗਾੜੀ ਆਉਣ ਤੋਂ ਬਹੁਤ ਲੋਕੀ ਝਿਜਕਦੇ ਆ।
ਬੋਲਦੇ ਨਹੀਂ ਲੋਕ ਜੀ।
ਬਹੁਤ ਲੋਕਾਂ ਨੂੰ ਸ਼ਰਮ ਮਹਿਸੂਸ ਹੁੰਦੀ ਆ। ਜਿੱਦਾਂ ਮੇਰੇ ਘਰ ਦੇ ਹੀ ਬਹੁਤ ਸਾਰੇ ਲੋਕਾਂ ਨੂੰ ਇਦਾਂ ਫੀਲ ਹੁੰਦਾ ਹੈ ਕਿ ਸਾਡੀ ਬੇਇੱਜ਼ਤੀ ਹੁੰਦੀ ਆ। ਇਸੇ ਹੀ ਤਰ੍ਹਾਂ ਲੋਕੀ ਨਹੀਂ ਬੋਲਣਾ ਨਹੀਂ ਚਾਹੁੰਦੇ, ਪਰ ਇਹ ਨਾ ਬੋਲਣ ਦੀ ਵਜ੍ਹਾ ਦੇ ਨਾਲ ਹੀ ਇਹ ਜਿਹੜਾ ਜ਼ਖਮ ਆ ਨਾ, ਇਹ ਨਾਸੂਰ ਬਣ ਚੁੱਕਿਆ ਪੰਜਾਬ ਲਈ। ਨਸ਼ਾ ਘਰ ਘਰ ਪਹੁੰਚ ਚੁੱਕਾ ਏ। ਆਉਣ ਵਾਲੀ ਸਾਡੀ ਜਿਹੜੀ ਪੀੜ੍ਹੀ ਆ, ਉਹ ਸਾਰੀ ਨਸ਼ੇ ਦੀ ਗਿਰਫਤ 'ਚ ਆ।
ਪਰ ਹੁਣ ਪੰਜਾਬ ਸਰਕਾਰ ਤਾਂ ਇਹ ਗੱਲ ਕਹਿ ਰਹੀ ਹੈ ਨਾ ਜੀ, ਅਸੀਂ 31 ਮਈ ਨੂੰ ਪੰਜਾਬ ਜਿਹੜਾ ਨਸ਼ਾ ਮੁਕਤ ਕਰ ਦਿਆਂਗੇ। ਕੀ ਤੁਹਾਨੂੰ ਲੱਗਦਾ ਨਹੀਂ ਵੀ ਉਹਨਾਂ ਦਾ ਜਿਹੜਾ ਦਾਅਵਾ ਉਹ ਸਹੀ ਹੈ?
ਬਿਲਕੁਲ ਨਹੀਂ ਜੀ, ਸਾਨੂੰ ਤਾਂ ਅਜੇ ਤੱਕ ਪਤਾ ਹੀ ਨਹੀਂ ਲੱਗਾ। ਸਾਡੇ ਪਿੰਡ ਵਿੱਚ ਸਭ ਤੋਂ ਮੇਨ ਮੇਰੇ ਘਰ ਵਾਲਾ ਹੀ ਆ ਨਸ਼ਾ ਕਰਦਾ, ਸਾਰੇ ਪਿੰਡ ਨੂੰ ਪਤਾ, ਪਰ ਸਾਡੇ ਘਰ ਤੱਕ ਇਹ ਗੱਲ ਨਹੀਂ ਪਹੁੰਚੀ। ਇਸ ਗੱਲ ਤੋਂ ਮੈਂ ਬਿਲਕੁਲ ਅਣਜਾਣ ਆ ਕਿ ਸਰਕਾਰ ਨੇ ਕਿਹੜਾ ਫੈਸਲਾ ਲਿਆ ਏ, ਕਿਹੜਾ ਨਹੀਂ ਲਿਆ।
ਉਹਨਾਂ ਨੇ ਬਹੁਤ ਸਾਰੀਆਂ ਹੋਰ ਇੱਕ ਮੁਹਿੰਮ ਚਲਾਈ ਸੀ ਯੁੱਧ ਨਸ਼ਿਆਂ ਵਿਰੁੱਧ, ਵੀ ਜਿਹੜੇ ਨਸ਼ੇ ਦੇ ਤਸਕਰ ਨੇ ਉਹਨਾਂ ਦੇ ਘਰ ਤੱਕ ਢਾਏ ਜਾਣਗੇ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਊਗਾ। ਤੇ ਬਹੁਤ ਸਾਰੀਆਂ ਵੀਡੀਓਜ਼ ਆਈਆਂ ਵੀ ਹੋਣਗੀਆਂ, ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਵੀ ਰਹਿੰਦੇ ਹੋ, ਉਹਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਬਹੁਤ ਸਾਰੇ ਲੋਕਾਂ ਦੇ ਘਰ ਢਾਏ ਗਏ, ਬਹੁਤ ਸਾਰੇ ਉਹ ਕਹਿੰਦੇ ਸੀ ਵੱਡੀਆਂ ਰਿਕਵਰੀਆਂ ਜਿਹੜੀਆਂ ਉਹ ਕਰ ਚੁੱਕੇ ਆ। ਕੀ ਉਹ ਫਿਰ ਖੋਖਲੇ ਨੇ?
ਹਾਂਜੀ, ਬਿਲਕੁਲ ਜੀ, ਬੇਬੁਨਿਆਦ ਆ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ, ਸੋਸ਼ਲ ਮੀਡੀਆ ਤੇ ਪਿਛਲੇ ਦਿਨੀਂ ਬੀਬੀ ਇੱਕ ਵਾਇਰਲ ਹੋਈ ਸੀ, ਨਸ਼ਾ ਵੇਚਦੀ ਹੋਈ, ਆਪਣਾ ਐਮਐਲਏ ਸਾਹਿਬ ਤੋਂ ਨਸ਼ਾ ਫੜਿਆ ਗਿਆ, ਕੰਡਾ ਫੜਿਆ ਗਿਆ, ਉਹਦੇ ਵਿੱਚ ਪਰਦਾ ਪਾਇਆ ਗਿਆ ਸਾਫ਼-ਸਾਫ਼। ਤੇ ਆਮ ਜਿਹੜੇ ਗਰੀਬ ਵਿਚਾਰੇ ਬਜ਼ੁਰਗ ਜਿਹੜੇ ਹੱਥ ਜੋੜਨ ਡਏ ਆ, ਪੁਲਿਸ ਵਾਲਿਆਂ ਦੇ ਪੈਰੀਂ ਹੱਥ ਲਾਉਣ ਵਾਸਤੇ ਮਜਬੂਰ ਹੋ ਰਹੇ ਆ।
ਉਹਨਾਂ ਦੇ ਘਰ ਢਾਏ ਜਾ ਰਹੇ ਆ ਤੇ ਜਿਨ੍ਹਾਂ ਦੀਆਂ 100-100 ਕਰੋੜ ਦੀਆਂ ਪ੍ਰਾਪਰਟੀਆਂ ਏ, ਉਹਨਾਂ ਨੂੰ ਸ਼ਰੇਆਮ ਚਿੱਟਾ ਦਿੱਤਾ ਜਾਣ ਡਿਆ ਏ, ਸ਼ਰੇਆਮ ਵਿਕਣ ਡਿਆ ਏ। ਮੇਰੇ ਪਿੰਡ ਵਿੱਚ ਬਹੁਤ ਸਾਰੇ ਲੋਕੀ ਵੇਚਦੇ ਆ, ਆਪਣੇ ਲਾਗੇ ਹੀ ਆ ਨਗਰ ਚੂਸਲੇਵੜ, ਉੱਥੇ ਹਰ ਘਰ ਵਿੱਚ ਨਸ਼ਾ ਵਿਕਦਾ। ਸਾਰਾ ਪਿੰਡ ਹੀ ਉਹਨਾਂ ਦਾ ਧਾਰੀਵਾਲ ਆਪਣੇ ਲਾਗੇ।
ਚੂਸਲੇਵਾੜ ਪਿੰਡ ਆਖਿਆ ਜੀ?
ਹਾਂਜੀ, ਚੂਸਲੇਵੜ ਆਪਣੇ ਲਾਗੇ ਧਾਰੀਵਾਲ ਆ। ਆਪਣੇ ਪਿੰਡਾਂ ਵਿੱਚ ਆਮ ਨਸ਼ਾ ਮਿਲਦਾ ਮੇਰੇ ਚੋਂ।
ਅਜੇ ਵੀ?
ਅਜੇ ਵੀ ਫੁੱਲ ਨਸ਼ਾ। ਅੱਜ ਸਵੇਰੇ ਅਜੇ ਮੇਰੇ ਘਰ ਵਾਲੇ ਨੇ ਟੀਕਾ ਲਿਆ ਕੇ ਲਾਇਆ ਏ। ਸਵੇਰੇ ਉਹਨਾਂ ਨੇ ਲਿਆ ਕੇ ਲਾਏ ਆ ਸਮਾਨ। ਸਾਰਿਆਂ ਨੂੰ ਪਤਾ ਵੀ ਚੂਸਲੇਵੜੋਂ ਆਮ ਨਸ਼ਾ।
ਤੁਹਾਡੇ ਸਾਹਮਣੇ ਟੀਕਾ ਲਾ
ਹਾਂ, ਮੇਰੇ ਸਾਹਮਣੇ 7 ਤੋਂ 11 ਟੀਕੇ ਲੱਗਦੇ ਡੇਲੀ।
7 ਤੋਂ 11?
7 ਤੋਂ 11 ਟੀਕੇ ਲੱਗਦੇ ਮੇਰੇ ਗਾੜੀ ਡੇਲੀ। ਮੈਂ ਰੋਜ਼ ਦਿਹਾੜੀ ਸਮਾਂ ਨੋਟ ਕਰਕੇ ਮੈਂ ਦੱਸ ਸਕਦੀ ਹਾਂ। ਬਕਾਇਦਾ ਮੇਰੇ ਕੋਲ ਵੀਡੀਓ ਆ, ਪ੍ਰੂਫ ਆ ਮੇਰੇ ਕੋਲੇ ਸਾਰੀਆਂ ਗੱਲਾਂ ਦੇ। ਹਾਂ।
ਰੋਜ਼ ਦੇ 11 ਟੀਕੇ ਲੱਗਦੇ ਨੇ?
ਹਾਂਜੀ, ਬਿਲਕੁਲ, ਬਿਲਕੁਲ।
ਇਹ ਆ ਵੀ ਫਿਰ ਇਹ ਤੇ ਫਿਰ ਨਸ਼ਾ ਨਸ਼ਰ ਹੋ ਗਿਆ ਨਾ, ਸ਼ਰੇਆਮ ਮਿਲ ਰਿਹਾ।
ਹਾਂਜੀ, ਬਿਲਕੁਲ ਜੀ।
ਤੁਸੀਂ ਬਾਹਰ ਆ ਜਾਓ ਇੱਧਰ ਜੀ।
ਹਾਂਜੀ, ਬਿਲਕੁਲ, ਬਿਲਕੁਲ ਜੀ, ਆਪਣੇ ਲਾਗੇ ਆਮ ਹੀ ਨਸ਼ਾ ਮਿਲਦਾ। ਸ਼ਰੇਆਮ ਨਸ਼ਾ ਵਿਕਦਾ ਏ, ਘਰ ਤੱਕ ਵੀ ਦੇ ਕੇ ਜਾਂਦੇ ਆ।
ਘਰ ਤੱਕ ਵੀ ਦੇ?
ਘਰ ਤੱਕ ਵੀ ਸਾਡੇ ਤੱਕ ਲੋਕੀ ਪਹੁੰਚ ਕਰਦੇ ਆ ਵੀ ਆਹ ਵਾਲਾ ਨਸ਼ਾ ਵਿਕ ਜੇ ਸਾਡਾ, ਜਾਂ ਆਹ ਵਾਲਾ ਨਸ਼ਾ ਕੱਢ ਦੇ, ਜਾਂ ਆਹ ਵਾਲਾ ਨਸ਼ਾ ਹੋਰ ਲੋਕਾਂ ਨੂੰ ਦੱਸ, ਸਾਡੇ ਕੋਲੋਂ ਮਿਲਦਾ ਏ।
ਇਹਨੂੰ ਕਹਿੰਦੇ ਆ?
ਹਾਂ, ਇਹਨੂੰ ਕਹਿੰਦੇ ਆ।
ਅੱਛਾ, ਇਹਦੇ ਵਿੱਚ ਤੁਸੀਂ ਕਦੀ ਸਰਕਾਰ ਦੇ ਨੁਮਾਇੰਦਿਆਂ ਕੋਲ ਜਾਂ ਪੁਲਿਸ ਤੱਕ ਕੋਈ ਉਹਨਾਂ ਕੋਲ ਰਿਪੋਰਟ ਦਰਜ ਕਰਾਈ ਹੈ ਵੀ ਸਾਡੇ ਤੇ ਘਰ ਤੱਕ ਪਹੁੰਚ ਗਿਆ ਡਿਲੀਵਰ ਕਰਨ ਵਾਸਤੇ, ਜਾਂ ਇੱਥੇ ਸ਼ਰੇਆਮ ਵਿਕਦਾ, ਕਿਸੇ ਨੂੰ ਕੋਈ ਦੱਸਿਆ ਤੁਸੀਂ, ਰਿਪੋਰਟ ਦਰਜ ਕਰਾਈ?
ਹਾਂਜੀ, ਬਿਲਕੁਲ। ਮੈਂ ਸੋਸ਼ਲ ਮੀਡੀਆ ਤੇ ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ ਮੈਂ ਸਾਰਿਆਂ ਨੂੰ ਜਾਣਦੀ ਆ। ਹੁਣ ਬਾਬਾ ਰਤਨਦੇਵ ਸੇਵਾ ਸੁਸਾਇਟੀ ਵਾਲੇ ਵੀਰੇ ਨੂੰ ਵੀ ਮੈਂ ਦੱਸਿਆ ਹੋਇਆ ਏ, ਉਹਨਾਂ ਕੋਲ ਵੀ ਮੇਰੀਆਂ ਵੀਡੀਓ ਪਾਈਆਂ ਹੋਈਆਂ। ਇੱਕ ਖਾਲੜੇ ਤੋਂ ਆ ਵੀਰ ਜੀ, ਉਹ ਵੀ ਨਸ਼ੇ ਬਾਰੇ ਬੋਲਦੇ ਆ, ਉਹਨਾਂ ਨੂੰ ਵੀ ਮੈਂ ਵੀਡੀਓ ਸਾਰੀਆਂ ਮੈਂ ਸੈਂਡ ਕੀਤੀਆਂ ਹੋਈਆਂ। ਵੀ ਯਾਨੀ ਕਿ ਮੰਨੋ ਕਿ ਮੈਂ ਆ ਕੱਚੇ ਪੱਕੇ SHO ਤੱਕ ਵੀ ਮੈਂ ਪਹੁੰਚ ਕੀਤੀ ਹੋਈ ਆ। ਮੰਨ ਲਓ ਜਿੱਥੇ ਵੀ, ਮੰਨ ਲਓ ਜਿਹੜਾ ਵੀ ਕੋਈ ਬੋਲਦਾ ਨਾ ਨਸ਼ੇ ਬਾਰੇ, ਮੈਂ ਉਹਦੇ ਨਾਲ ਹੀ ਮੈਂ ਕੋਸ਼ਿਸ਼ ਕਰਦੀ ਵੀ ਮੈਂ ਕਨੈਕਟ ਕਰਾਂ, ਵੀ ਹੋ ਸਕਦਾ ਵੀ ਮੇਰਾ ਜਿਹੜਾ ਜ਼ਖਮ ਆ ਨਾ, ਉਹ ਨਸੂਰ ਬਣਨ ਤੋਂ ਬਚ ਜੇ।
ਅੱਛਾ, ਇਹਨਾਂ ਤੋਂ ਇਲਾਵਾ ਹੋਰ ਕਿੰਨੇ ਕੁ ਲੋਕ ਪੀੜਤ ਨੇ, ਕਿੰਨੇ ਕੁ ਪਰਿਵਾਰ ਪੀੜਤ ਨੇ ਜਿਹੜੇ ਨਸ਼ਾ ਕਰਨ ਵਾਲੇ ਨੇ?
ਬਹੁਤ ਜ਼ਿਆਦੇ। ਕਈਆਂ ਦੇ ਤਾਂ ਇੱਥੋਂ ਤੱਕ ਹਾਲਾਤ ਮਾੜੇ ਹੋਏ ਆ ਵੀ ਤਿੰਨ ਤਿੰਨ ਪੁੱਤ ਆ ਤੇ ਤਿੰਨੇ ਤਿੰਨੇ ਅਮਲੀ ਆ। ਕਈਆਂ ਦੇ ਇਹੋ ਜਿਹੇ ਆ, ਕੱਲਾ ਕੱਲਾ ਪੁੱਤ ਆ, ਕੱਲਾ ਕੱਲਾ ਪੁੱਤ ਹੀ ਟੀਕਾ ਲਾ ਕੇ ਡੈੱਡ ਹੋ ਗਿਆ। ਕਈਆਂ ਮਾਵਾਂ ਨੇ ਮੈਨੂੰ ਦੱਸਿਆ, ਆਪਣੇ ਥੇਹ ਵਾਲੀ ਮਾੜੀ ਦੀ ਆ ਗੱਲ, ਥੇਹ ਵਾਲੀ ਮਾੜੀ ਦੇ ਬੀਬੀ, ਉਹਨੇ ਮੈਨੂੰ ਦੱਸਿਆ, ਕਹਿੰਦੀ ਇਹ ਹਿੱਸਾ ਵੀ ਵੇਚ ਵੱਟ ਕੇ ਖਾ ਗਿਆ, ਸਾਰਾ ਕੁਝ ਖਰੀਦ ਕੇ ਖਾ ਗਿਆ। ਹੁਣ ਕਹਿੰਦੀ ਮੈਂ ਤਿੰਨ ਵੈਲਾਂ ਲਿਆ ਕੇ ਦਿੱਤੀਆਂ ਘਰੇ ਵੀ ਲੈ ਲਾਈ ਜਾ ਤੇ ਮਰੀ ਜਾ।
ਵੈਲ?
ਵੈਲ।
ਉਹ ਜਿਹੜੀ ਉਹ ਡੰਗਰਾਂ ਨੂੰ ਨਸ਼ੇ ਦੇ ਤੌਰ ਤੇ?
ਹਾਂ, ਡੰਗਰਾਂ ਨੂੰ ਲਾਉਣ ਵਾਲੀ ਵੈਲ। ਉਹ ਵੀ ਨਸ਼ੇ ਦੇ ਤੌਰ ਉੱਤੇ ਵਰਤਦੇ ਆ, ਉਹਨਾਂ ਦੇ ਹੀ ਇਹ ਇੰਜੈਕਸ਼ਨ ਐਡ ਕਰਨ ਡਏ ਆ। ਤੇ ਆਹ ਜਿਹੜੀ ਸੈਂਟਰ ਤੋਂ ਗੋਲੀ ਮਿਲਦੀ ਆ ਬੁਫਰੋ, ਇਹਦਾ ਵੀ ਇੰਜੈਕਸ਼ਨ ਘੋਲ ਕੇ ਇਹ ਲਾਉਂਦੇ ਆ। ਅੱਛਾ। ਸ਼ਰੇਆਮ। ਨੱਕ ਵਿੱਚ ਵੀ ਇਹ ਪਾਉਂਦੇ ਆ ਘੋਲ ਕੇ, ਨਾੜਾਂ ਵਿੱਚ ਵੀ ਇਹ ਲਾਉਂਦੇ ਆ।
ਨੱਕ ਵਿੱਚ ਪਾਉਣ ਨਾਲ ਵੀ ਨਸ਼ਾ ਹੁੰਦਾ?
ਨੱਕ ਵਿੱਚ ਪਾਉਣ ਦੇ ਨਾਲ ਵੀ ਨਸ਼ਾ ਆਉਂਦਾ। ਹੱਥ ਦੇ ਉੱਤੇ ਘੋਲ ਕੇ ਗੋਲੀ ਸਿਰਿੰਜ ਵਿੱਚ ਭਰ ਕੇ ਫਿਰ ਉਹਨੂੰ ਨੱਕ ਵਿੱਚ ਪਾਉਂਦੇ ਆ। ਜਿੱਦਾਂ ਨਸਵਾਰ ਲੈਂਦੇ ਸੀ ਨਾ ਪਹਿਲੋਂ, ਓਦਾਂ ਵਾਲਾ ਤਰੀਕਾ ਇਹ ਮਤਲਬ ਵੀ ਯੂਜ਼ ਕਰਦੇ ਆ।
ਇਹ ਤੁਸੀਂ ਰੋਕਦੇ ਨਹੀਂ ਇਹਨਾਂ ਨੂੰ ਵੀ ਨਾ ਲਾ?
ਮੈਂ ਬਹੁਤ ਵਾਰੀ ਰੋਕਦੀ ਆ, ਬੜੀ ਵਾਰੀ ਸਾਡੇ ਘਰ ਵਿੱਚ ਕਲੇਸ਼ ਵੀ ਹੁੰਦੀ ਆ, ਕੁੱਟਮਾਰ ਵੀ ਹੁੰਦੀ ਆ, ਲੜਾਈ ਝਗੜਾ ਵੀ ਹੁੰਦਾ ਏ। ਪਰ ਮੈਂ ਹਮੇਸ਼ਾ ਰੋਕਣ ਦੇ ਵਿੱਚ ਹੀ ਮੰਨ ਲਓ ਵੀ ਆ ਸਫਲ ਆ।
ਕਿਉਂਕਿ ਜਦੋਂ ਆਮ ਘਰ ਤੱਕ ਪਹੁੰਚ ਜਾਂਦਾ ਨਸ਼ਾ, ਘਰ ਤੱਕ ਆ ਜਾਂਦਾ ਨਸ਼ਾ, ਫਿਰ ਤੇ ਮੈਂ ਅਸਮਰਥ ਹਾਂ।
ਹੁਣ ਨਾ ਸਰਕਾਰ ਨੇ ਇੱਕ ਹੋਰ ਐਲਾਨ ਕੀਤਾ ਵਾ ਵੀ ਜਿਹੜੇ ਪਿੰਡ ਦੀਆਂ ਪੰਚਾਇਤਾਂ ਨੇ, ਤੁਸੀਂ ਆਪ ਪਿੰਡ ਦੀਆਂ ਪੰਚਾਇਤਾਂ ਕੋਲ ਆਪਣੀ ਸ਼ਿਕਾਇਤ ਕਰੋ ਤੇ ਉਹ ਪਿੰਡ ਦੀ ਪੰਚਾਇਤ ਜਿਹੜੀ ਆ, ਜੇ ਤੁਹਾਡਾ ਬੰਦਾ ਜਾਂ ਤੁਹਾਡਾ ਬੱਚਾ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਸਰਕਾਰ ਉਹਦਾ ਇਲਾਜ ਜਿਹੜਾ ਉਹ ਬਿਲਕੁਲ ਫ੍ਰੀ ਕਰਾਵੇਗੀ, ਅਸੀਂ ਸਾਰਾ ਇਲਾਜ ਸਰਕਾਰ ਚੁੱਕੂਗੀ ਜੇ ਉਹ ਛੱਡਣਾ ਚਾਹੁੰਦਾ ਤੇ।
ਹਾਂਜੀ, ਬਿਲਕੁਲ ਬਿਲਕੁਲ ਹੋਣੀ ਚਾਹੀਦੀ ਆ। ਮੈਂ ਤਾਂ ਕਹਿੰਦੀ ਮੈਨੂੰ ਦੱਸੋ, ਮੈਂ ਉੱਥੋਂ ਤੱਕ ਵੀ ਮੈਂ ਪਹੁੰਚ ਕਰਨ ਲਈ ਮੈਂ ਤਿਆਰ ਆ, ਪਰ ਮੈਨੂੰ ਦੱਸੋ ਵੀ ਇਹ ਹਕੀਕਤ ਹੈ ਜਾਂ ਇਹ ਵੀ ਖੋਖਲੇ ਦਾਅਵੇ ਆ। ਕਿਉਂਕਿ ਅੱਜ ਜੂਨ ਹੋ ਗਈ ਆ, ਇਹਨਾਂ ਨੇ ਮਈ 31 ਤੱਕ ਕਿਹਾ ਸੀ, ਅੱਜ 3 ਜੂਨ ਹੋ ਚੁੱਕੀ ਆ। ਕੋਈ ਨਸ਼ੇ ਬਾਰੇ ਕੋਈ ਰੋਕ ਨਹੀਂਗਾ, ਕੋਈ ਕੁਛ ਨਹੀਂਗਾ। ਇਹ ਸਾਰਿਆਂ ਨੂੰ ਪਤਾ ਵੀ ਇਹਨਾਂ ਦੇ ਖੋਖਲੇ ਦਾਅਵੇ ਆ। ਜਿੱਦਾਂ ਇਹਨਾਂ ਨੇ ਪਹਿਲੋਂ ਕਿਹਾ ਸੀਗਾ ਵੀ ਸੈਂਟਰਾਂ ਵਿੱਚ ਨਸ਼ਾ ਛਡਾਓ ਦੀਆਂ ਗੋਲੀਆਂ ਆਉਣਗੀਆਂ, ਪਰ ਉਹ ਓਵਰਡੋਜ਼ ਆ, ਉਹ ਨਸ਼ੇ ਦੀ ਵੀ ਓਵਰਡੋਜ਼ ਆ। ਉਹ ਮੈਂ ਜਾਣਦੀ ਆ, ਜਿਹੜੇ ਕਰਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ। ਤੇ ਇਸ ਕਰਕੇ ਮੈਨੂੰ ਸਾਰਿਆਂ ਨਸ਼ਿਆਂ ਬਾਰੇ ਪੂਰੀ ਨੌਲੇਜ ਆ ਵੀ ਕਿਹੜੇ ਇਹ ਕੈਪਸੂਲ ਖਾਂਦੇ ਆ, ਕਿਹੜੇ ਕੈਪ ਨਾਲ ਖਾਂਦੇ ਆ, ਕਿਹੜੇ ਇਹ ਕੈਪ ਤੋਂ ਬਿਨਾਂ ਖਾਂਦੇ ਆ। ਉਹ ਸਾਰੇ ਨਸ਼ਿਆਂ ਬਾਰੇ ਮੈਂ ਜਾਣਕਾਰੀ ਦੇ ਸਕਦੀ।
ਅਗਲਾ ਸਵਾਲ ਮੇਰਾ ਇਹ ਸੀਗਾ ਵੀ ਕਈ ਵਾਰੀ ਨਾ ਮੈਂ ਇਸ ਤਰ੍ਹਾਂ ਬਹੁਤ ਸਾਰੀਆਂ ਇੰਟਰਵਿਊਜ਼ ਕੀਤੀਆਂ ਜਿਹਦੇ ਵਿੱਚ ਮਾਵਾਂ ਨੇ ਖੁਦ ਕਿਹਾ ਵੀ ਅਸੀਂ ਕਈ ਵਾਰੀ ਖੁਦ ਖਰੀਦ ਕੇ ਲਿਆ ਕੇ ਦਿੰਦੇ ਆ ਵੀ ਕਿਤੇ ਇਹਦੀ ਮੌਤ ਨਾ ਹੋ ਜਾਵੇ। ਕੋਈ ਤੁਹਾਡੇ ਨਾਲ ਵੀ ਕਦੀ ਇਸ ਤਰ੍ਹਾਂ ਹੋਇਆ, ਤੁਸੀਂ ਕਦੀ ਆਪ ਖਰੀਦ ਕੇ ਦਿੱਤਾ ਹੋਵੇ?
ਹਾਂਜੀ, ਬਿਲਕੁਲ ਜੀ। ਮੈਂ ਆ ਕੁੱਤੀ ਵਾਲਾ ਏ ਹਰੀਕੇ ਦੇ ਲਾਗੇ, ਉੱਥੋਂ ਦਰਿਆ ਤੋਂ ਥੱਲੇ ਉਤਰੀਦਾ ਏ। ਮੈਂ ਪੋਹ ਦੇ ਮਹੀਨੇ ਵਿੱਚ ਮੈਂ ਆਪਣੇ ਟੌਪਸ, ਮੈਂ ਗਹਿਣੇ ਮੈਂ ਪਾ ਕੇ 9000 ਰੁਪਈਏ ਦੇ ਮੈਂ ਸਮੈਕ ਲਿਆ ਕੇ ਉਹਦੇ ਮੈਂ ਨਗ ਬੰਨ੍ਹ ਕੇ ਵੀ ਦਿੱਤੇ ਆ 300-300 ਰੁਪਈਏ ਦੇ। ਆਪਣੇ ਹੱਥੀਂ ਕੋਲ ਖਲੋ ਕੇ ਮੈਂ ਟੀਕੇ ਲਵਾਏ ਆ। ਉਹਨਾਂ ਦੀ ਰਿਕਾਰਡਿੰਗ, ਉਹਨਾਂ ਦਾ ਬਿੱਲ ਮੇਰੇ ਕੋਲ ਪਿਆ ਏ ਤੇ ਮੈਂ ਲਿਜਾ ਵੀ ਸਕਦੀ ਆ ਕੁੱਤੀ ਵਾਲੇ ਵੀ ਉੱਥੋਂ ਅਸੀਂ ਨਸ਼ਾ ਲਿਆ ਕੇ ਮੈਂ ਆਪਣੇ ਹੱਥੀਂ ਖਰੀਦ ਕੇ ਦਿੰਦੀ ਰਹੀ ਹਾਂ।
ਆਪਣੇ ਘਰ ਵਾਲੇ ਨੂੰ ਆਪ ਖਰੀਦ ਕੇ?
ਹਾਂ, ਆਪ ਖਰੀਦ ਕੇ ਮੈਂ ਨਸ਼ਾ ਦਿੰਦੀ ਰਹੀ ਹਾਂ। ਜਿੱਦਾਂ ਕਿ ਉਹ ਪਹਿਲੋਂ ਟਰਮਾਟੋਲ ਦੀਆਂ ਗੋਲੀਆਂ ਆਉਂਦੀਆਂ ਹੁੰਦੀਆਂ, ਮੋਮੋਟੈਲ ਦੀਆਂ, ਛੋਟੇ ਵਾਲੇ ਪੈਕਟ, ਉਹ ਮੈਂ ਆਪ ਲਿਆ ਕੇ ਦਿੰਦੀ ਰਹੀ ਹਾਂ। ਪਹਿਲੋਂ 100 ਦੇ ਤਿੰਨ ਆਉਂਦੇ ਹੁੰਦੇ ਸੀ, ਫਿਰ 100 ਦੇ ਦੋ ਹੋ ਗਏ, ਹੁਣ ਤੇ ਉਹ ਫਿਲਹਾਲ ਮੇਰੇ ਖਿਆਲ ਨਾਲ 500-700 ਦਾ ਇੱਕ ਪੈਕਟ ਮਿਲਦਾ ਏ। ਮੈਂ ਉਦੋਂ ਦੀ ਨਸ਼ੇ ਲਿਆ ਕੇ ਦੇਣ ਡਈ ਹਾਂ ਜਦੋਂ ਮੇਰੇ ਹੱਥੀਂ ਚੂੜਾ ਸੀ। ਪਿਛਲੇ 18 ਸਾਲਾਂ ਤੋਂ ਮੈਂ ਇਹ ਜੋ ਹੰਢਾਇਆ ਏ ਨਾ, ਮੈਂ ਨਹੀਂ ਚਾਹੁੰਦੀ ਵੀ ਆਉਣ ਵਾਲੇ ਸਮੇਂ ਵਿੱਚ ਤੁਹਾਡੀਆਂ ਧੀਆਂ ਭੈਣਾਂ ਵੀ ਇਸ ਸਥਿਤੀ ਥਾਣੀ ਲੰਘਣ ਜੋ ਮੈਂ ਹੰਢਾਈ ਆ।
ਨਹੀਂ ਤੇ ਲੋਕਾਂ ਨੇ ਇਹ ਗੱਲ ਕਹਿਣੀ ਵੀ ਪਹਿਲਾਂ ਤੁਸੀਂ ਆਪ ਲਿਆ ਕੇ ਦਿੰਦੇ, ਹੁਣ ਕਿਉਂ ਬੋਲਣ ਲੱਗੇ ਜੇ, ਹੁਣ ਕੀ ਕਾਰਨ ਹੈ?
ਹੁਣ ਇਹ ਕਾਰਨ ਆ ਕਿਉਂਕਿ ਉਦੋਂ ਅਸੀਂ ਸੋਚਦੇ ਸੀ ਵੀ ਸ਼ਾਇਦ ਹੋ ਸਕਦਾ ਵੀ ਇਹ ਹਟ ਜਾਣਗੇ। ਜਦੋਂ ਥੋੜ੍ਹਾ ਥੋੜ੍ਹਾ ਜ਼ਖਮ ਹੁੰਦਾ ਹੈ, ਆਪਾਂ ਮਲ੍ਹਮ ਪੱਟੀ ਘਰੇ ਕਰਦੇ ਹਾਂ। ਬੰਦਾ ਉਦੋਂ ਹੀ ਹਸਪਤਾਲ ਜਾਂਦਾ ਹੈ ਜਦੋਂ ਗਲਣਾ ਸ਼ੁਰੂ ਹੁੰਦਾ। ਹੁਣ ਜਦੋਂ ਸਾਨੂੰ ਪਤਾ ਲੱਗਾ ਨਾ ਵੀ ਸਾਡੀ ਜ਼ਿੰਦਗੀ ਦਾ ਅੰਤ ਵੇਲਾ ਆ ਗਿਆ, ਅਸੀਂ ਹੁਣ ਤਬਾਹੀ ਤੱਕ ਪਹੁੰਚ ਚੁੱਕੇ ਹਾਂ, ਸਾਡੀਆਂ ਛੱਤਾਂ ਦੇ ਗਾਡਰ, ਬਾਲੇ, ਹਰ ਇੱਕ ਚੀਜ਼ ਘਰ ਦੀ ਵਿਕ ਗਈ, ਦਾਣੇ ਦਾਣੇ ਲਈ ਮੁਹਤਾਜ ਹੋ ਗਏ, ਫਿਰ ਅੱਕ ਕੇ ਹੁਣ ਸਾਨੂੰ ਬੋਲਣਾ ਪਿਆ।
ਅੱਕ ਕੇ ਬੋਲਣਾ।
ਉਹ ਅੱਕ ਕੇ ਹੁਣ ਸਾਨੂੰ ਕੋਈ ਵੀ ਬੰਦਾ ਨਾ ਸ਼ੁਰੂ ਸ਼ੁਰੂ ਵਿੱਚ ਨਹੀਂ ਡੰਗ ਮਾਰੂਗਾ, ਪਰ ਵਾਰ-ਵਾਰ ਉਹਨੂੰ ਤੰਗ ਕਰਨ ਦੇ ਉੱਤੇ ਉਹ ਜ਼ਰੂਰ ਮਾਰੂਗਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਮੈਂ ਆਪਣੇ ਟੌਪਸ ਵੇਚ ਕੇ ਤੇ ਫੇਰ ਲਿਆਂਦੇ, ਕੰਨਾਂ ਦੇ ਟੌਪਸ ਵੇਚੇ।
ਹਾਂਜੀ।
ਇਹਦੇ ਵਿੱਚ ਕੋਈ ਹੋਰ ਚੀਜ਼ਾਂ ਦਾ ਵੀ ਨੁਕਸਾਨ ਕੀਤਾ ਹੋਊਗਾ? ਜਿੱਦਾਂ ਕਈ ਮੈਂ ਘਰਾਂ 'ਚ ਗਿਆ ਤੇ ਉਹਨਾਂ ਨੇ ਕਿਹਾ ਸਾਡੀ ਤੇ ਪੈਲੀ ਵੀ ਵਿਕ ਗਈ ਇਸੇ ਨਸ਼ੇ ਦੇ ਚੱਕਰ 'ਚ।
ਨਹੀਂ, ਬਿਲਕੁਲ ਨਹੀਂ। ਪੈਲੀ ਦੇ ਉੱਤੇ ਮੈਂ ਸਟੇ ਲਵਾਇਆ ਹੋਇਆ ਏ, KS Dhariwal ਦਾ ਮੇਰਾ ਸਟੇ ਚੜ੍ਹਿਆ ਹੋਇਆ ਏ।
ਤੇ ਮੈਂ ਪੈਲੀ ਉੱਤੇ ਮੈਂ ਸਟੇਅ ਲਵਾਇਆ ਸੀ, ਜਿੱਦਾਂ ਕਿ ਮੈਨੂੰ ਪਹਿਲਾਂ ਹੀ ਪਤਾ ਸੀ, ਮੌਕੇ ਤੇ ਹੀ ਪੰਜ ਤੋਂ ਸੱਤ ਮੋਟਰਸਾਈਕਲ ਵੇਚੇ, ਘਰ ਦੀਆਂ ਚੀਜ਼ਾਂ ਵੇਚੀਆਂ, ਸਿਲੰਡਰ ਆਦਿਕ ਵਗੈਰਾ, ਕੋਈ ਵੀ ਸਮਾਨ ਘਰ ਦੇ ਵਿੱਚ, ਛੋਟੇ ਬੱਚਿਆਂ ਦੀਆਂ ਚੀਜ਼ਾਂ ਵੇਚਣੀਆਂ, ਟੁੱਟੀਆਂ, ਕੋਈ ਵੀ ਮੰਨ ਲਓ ਕਬਾੜ ਦਾ ਸਮਾਨ ਹੋਇਆ ਜਾਂ ਘਰ ਦੇ ਵਿੱਚ ਜ਼ਰੂਰਤ ਦਾ ਸਮਾਨ ਹੋਇਆ, ਉਹ ਸਾਰਾ ਕੁਝ ਅਸੀਂ ਸੇਲ ਕੀਤਾ ਆਪਣੇ ਹੱਥੀਂ। ਹਾਂ।
ਸਿਰਫ ਨਸ਼ੇ ਦੀ ਪੂਰਤੀ ਲਈ।
ਨਸ਼ੇ ਦੀ ਪੂਰਤੀ ਵਾਸਤੇ। ਅਸੀਂ ਸੁਸਾਇਟੀ ਦੀ ਮੈਂ ਪਿੱਛੇ ਮੈਂ ਕਾਪੀ ਬਣਾਈ ਸੀਗੀ, ਉਹਦੇ ਤੋਂ ਅਸੀਂ ਸੁਸਾਇਟੀ ਤੋਂ ਲਿਆ ਲਿਆ ਕੇ ਅਸੀਂ ਤੋੜੇ ਵੰਡਦੇ। ਉਹ ਅਸੀਂ 2500 ਦਾ ਤੋੜਾ ਲਿਆ ਕੇ ਪਿੰਡ ਵਿੱਚ ਅਸੀਂ 1300 ਦਾ ਅਸੀਂ ਸੇਲ ਕੀਤਾ। ਉਹਦਾ ਅਜੇ ਤੱਕ ਮੇਰਾ ਮੰਨ ਲਓ ਸੁਸਾਇਟੀ ਦੇ ਵਿੱਚ 63,000 ਰੁਪਈਆ ਮੇਰਾ ਪੈਂਡਿੰਗ ਪਿਆ। ਉਹ ਸਾਰਾ ਵੰਡ ਆਇਆ, ਵੰਡ ਲਿਆ ਲਿਆ ਕੇ ਸੇਲ ਹੋਇਆ। ਸਿਰਫ ਮੇਰੇ ਪਰਿਵਾਰ ਵਿੱਚ ਮੈਂ ਤੇ ਮੇਰਾ ਘਰ ਵਾਲਾ ਤੇ ਮੇਰੇ ਦੋ ਬੇਟੇ।
ਹੋਰ ਪਰਿਵਾਰ ਚ ਹੁਣ ਕੌਣ ਕੌਣ ਤੁਹਾਡੇ? ਦੋ ਬੇਟੇ। ਸੱਸ ਸਹੁਰਾ ਹੈ ਨਹੀਂ?
ਹਾਂਜੀ, ਨਹੀਂ, ਬਿਲਕੁਲ ਨਹੀਂ।
ਉਹ ਆਪਣਾ
ਹਾਂਜੀ, ਸਹੁਰਾ ਸਾਹਿਬ ਮੇਰੇ ਪੂਰੇ ਹੋ ਗਏ ਆ ਤੇ ਸੱਸ ਮੇਰੇ ਉੱਥੇ ਪੱਟੀ ਰਹਿੰਦੇ ਆ, ਉਹ ਵਿਚਾਰੇ ਕੈਂਸਰ ਨਾਲ ਪੀੜਤ ਆ।
ਉਹ ਅੱਡ ਰਹਿੰਦੇ। ਅੱਛਾ।
ਹਾਂਜੀ, ਤੇ ਉਹ ਫਿਰ ਉਹਨਾਂ ਨੂੰ ਡਾਕਟਰ ਨੇ ਐਡਵਾਈਸ ਕੀਤਾ ਹੋਇਆ ਹੈ ਕਿ ਤੁਸੀਂ ਘੱਟੇ ਮਿੱਟੀ ਵਿੱਚ ਨਹੀਂ ਰਹਿਣਾ।
ਤੇ ਤੁਹਾਡਾ ਘਰ ਵਾਲਾ ਜਿਹੜਾ ਇਹ ਵੀ ਇਕੱਲਾ ਇਕੱਲਾ ਹੀ ਸੀਗਾ?
ਨਹੀਂ, ਬਿਲਕੁਲ ਨਹੀਂ, ਮੇਰੇ ਦੋ ਜੇਠ ਆ, ਇਹ ਤੀਜੇ ਨੰਬਰ ਤੇ ਆ।
ਉਹ ਆਪਦੇ ਅੱਡ ਬਾਹਰ ਹੈ।
ਹਾਂਜੀ, ਉਹ ਆਪਦੇ ਅੱਡ ਬਾਹਰ ਆ। ਉਹਨਾਂ ਦਾ ਵਧੀਆ ਆਪਣਾ ਕਾਰੋਬਾਰ ਆ, ਉਹਨਾਂ ਨੇ ਆਪਣੀਆਂ ਡੇਅਰੀਆਂ ਪਾਈਆਂ, ਆਪਣਾ ਕੰਮ ਚਲਾਇਆ ਹੈ ਤੇ ਸਾਡੇ ਹਿੱਸੇ ਨਸ਼ਾ ਆਇਆ।
ਤੁਹਾਡੇ ਹਿੱਸੇ ਨਸ਼ਾ ਆਇਆ।
ਹਾਂਜੀ,
ਕਿੰਨਾ ਕੁ ਫਿਰ ਦੁੱਖ ਹੁੰਦਾ ਜਦੋਂ ਤੁਸੀਂ ਵੇਖਦੇ ਹੋ ਵੀ ਸਾਹਮਣੇ ਤੁਹਾਡੇ ਜਦੋਂ ਲਾਉਣ ਲੱਗ ਪੈਂਦਾ ਜਾਂ ਤੁਸੀਂ ਆਪ ਲਿਆ ਕੇ ਦਿੰਦੇ ਹੋ, ਕਿੰਨਾ ਕੁ ਦੁੱਖ ਹੁੰਦਾ?
ਬਹੁਤ ਜ਼ਿਆਦਾ, ਬਿਆਨ ਕਰਨਾ ਵੀ ਬਹੁਤ ਔਖਾ ਮੇਰੇ ਲਈ। ਜਦੋਂ ਮੈਂ ਵੇਖਦੀ ਹਾਂ ਜਾਂ ਮੈਂ ਜੇ ਨਹੀਂ ਦਿੰਦੀ, ਉਦੋਂ ਮੈਂ ਵੇਖਦੀ ਹਾਂ, ਉਦੋਂ ਹੱਥ ਪੈਰ ਮੁੜ ਜਾਂਦੇ ਆ, ਬੁੱਲ ਨੀਲੇ ਹੋ ਜਾਂਦੇ ਆ, ਫਿਰ ਇੱਦਾਂ ਦੌਰੇ ਵਾਂਗੂ ਦੌਰਾ ਪੈ ਜਾਂਦਾ। ਤੇ ਜੇ ਮੈਂ ਲਿਆ ਕੇ ਦਿੰਦੀ ਹਾਂ, ਮੈਂ ਫਿਰ ਵੀ ਮਰਦੀ ਹਾਂ। ਫਿਰ ਮੈਂ ਕੋਲ ਖਲੋ ਕੇ ਮੈਂ ਟੀਕਾ ਲਵਾਉਂਦੀ ਹਾਂ ਵੀ ਜੇ ਇਹਨੂੰ ਕੁਛ ਹੋ ਗਿਆ ਤੇ ਬਾਅਦ ਵਿੱਚ ਲੋਕਾਂ ਨੇ ਮੈਨੂੰ ਨਹੀਂ ਛੱਡਣਾ, ਵੀ ਇਹਦਾ ਬੰਦਾ ਸੀ, ਇਹਨੂੰ ਪਤਾ ਹੋਣਾ ਕੀ ਕਰਦਾ ਸੀ, ਕੀ ਨਹੀਂ ਕਰਦਾ। ਇਹ ਦਰਦ ਬਿਆਨ ਨਹੀਂ ਮੈਂ ਕਰ ਸਕਦੀ, ਕਿਉਂਕਿ ਇਹ ਦਰਦ ਕੋਈ ਸੋਚ ਵੀ ਨਹੀਂ ਸਕਦਾ ਜੋ ਮੈਂ ਹੰਢਾ ਰਹੀ ਹਾਂ।
ਬਿਲਕੁਲ ਜੀ। ਮਤਲਬ ਬੰਦਾ ਦੁਖੀ ਹੋਏ ਬੋਲਦਾ ਵਾ, ਨਹੀਂ ਤੇ ਕਿਹਦਾ ਜੀ ਕਰਦਾ ਵੀ ਕੌਣ ਕਹਿੰਦਾ ਵੀ ਮੇਰਾ ਭਾਂਡਾ ਮਾੜਾ ਹੈ।
ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ। ਹਰ ਕੋਈ ਮਾੜੇ ਤੋਂ ਮਾੜਾ ਇਨਸਾਨ ਵੀ ਆਪਣੇ ਘਰ ਬਾਰੇ ਨਹੀਂ ਬੋਲੂਗਾ, ਪਰ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ ਮੈਂ ਜੇਰਾ ਕਰਕੇ ਮੈਂ ਬੋਲਦੀ ਹਾਂ ਕਿ ਮੇਰੇ ਬੱਚਿਆਂ ਦਾ ਆਉਣ ਵਾਲੇ ਸਮੇਂ ਵਿੱਚ ਇਹਨਾਂ ਦਾ ਭਵਿੱਖ ਵਧੀਆ ਹੋਵੇ, ਮੇਰਾ ਆਦਮੀ ਸਦਾ ਬਚਿਆ ਰਵੇ। ਮੈਂ ਨਹੀਂ ਚਾਹੁੰਦੀ ਵੀ ਪੰਜਾਬ ਵਿੱਚ ਹੋਰਾਂ ਭੈਣਾਂ ਦੇ ਨਾਲ ਵੀ ਇਹ ਸਾਰਾ ਕੁਝ ਹੋਵੇ ਜੋ ਮੇਰੇ ਨਾਲ ਹੋਇਆ। ਇਹਨਾਂ ਦਾ ਕੋਈ ਯਕੀਨ ਮਾਨ ਨਹੀਂ ਹੁੰਦਾ ਨਸ਼ੇ ਵਾਲਿਆਂ ਦਾ। ਇਹ ਤੁਹਾਨੂੰ ਵੇਚ ਵੀ ਸਕਦੇ, ਇਹ ਤੁਹਾਨੂੰ ਖਰੀਦ ਵੀ ਸਕਦੇ ਆ, ਇਹ ਤੁਹਾਨੂੰ ਮਾਰ ਵੀ ਸਕਦੇ, ਇਹ ਮਰਵਾ ਵੀ ਸਕਦੇ।
ਕਦੀ ਇਸ ਤਰ੍ਹਾਂ ਦਾ ਕੁਝ ਹੋਇਆ?
ਬਿਲਕੁਲ, ਆਮ ਹੀ। ਜਦੋਂ ਸ਼ੁਰੂ ਸ਼ੁਰੂ ਵਿੱਚ ਜਦੋਂ ਨਸ਼ਾ ਕਰਨ ਲੱਗੇ ਸੀ, ਉਦੋਂ ਮੈਨੂੰ ਧਮਕੀਆਂ ਵੀ ਆਉਂਦੀਆਂ ਰਹੀਆਂ ਕਿ ਤੂੰ ਇਹਨੂੰ ਛੱਡ ਦੇ, ਤੂੰ ਇਹਦੇ ਨਾਲ ਨਾ ਰਹਿ, ਤੂੰ ਆਪਣਾ ਵਿਆਹ ਕਰਾ ਲਾ। ਬਹੁਤ ਕੁਝ ਹੋਇਆ ਇਹਨਾਂ 18 ਸਾਲਾਂ ਵਿੱਚ, ਮੈਂ ਬਹੁਤ ਕੁਝ ਮੈਂ ਸਹਿਣ ਕੀਤਾ ਫਿਲਹਾਲ, ਤੇ ਫਿਰ ਜੋ ਮੇਰੇ ਤੋਂ ਬਣ ਪਿਆ ਫਿਰ ਮੈਂ ਕੀਤਾ। ਮੈਂ ਆਪਣੀਆਂ ਸਟੇਟਮੈਂਟਾਂ ਤੁਸੀਂ ਕਢਵਾ ਸਕਦੇ ਕੱਚੇ ਪੱਕੇ, ਬਹੁਤ ਵਾਰ ਮੈਂ ਪੇਸ਼ ਹੋਈ, ਬਹੁਤ ਵਾਰ, ਤਕਰੀਬਨ ਹੀ ਹਰ ਇੱਕ ਮੇਰੇ ਕੋਲ ਪਿਆ ਹੋਇਆ ਸਬੂਤ। ਜਿੰਨੀਆਂ ਮੈਂ ਦਰਖਾਸ਼ਾਂ ਦਿੱਤੀਆਂ, ਮੇਰਾ ਸਮਾਨ ਚੁੱਕ ਕੇ ਮੇਰੇ ਸਹੁਰਾ ਸਾਹਿਬ ਵੱਲੋਂ ਵੇਚਿਆ ਗਿਆ।
ਮੇਰੀਆਂ ਚੀਜ਼ਾਂ ਵਸਤਾਂ ਜੋ ਕੁਛ ਸੀ ਵੀ ਇਹ ਅਮਲੀ ਹੈ, ਤੈਨੂੰ ਛੱਡ ਦੇ। ਪਰ ਮੈਂ ਆਪਣੇ ਘਰ ਵਾਸਤੇ ਤੇ ਆਪਣੇ ਬੱਚਿਆਂ ਵਾਸਤੇ ਬਹੁਤ ਵੱਡਾ ਮੈਂ ਬਲੀਦਾਨ ਦਿੱਤਾ।
ਪਰਿਵਾਰ ਜਿਹੜਾ ਤੁਹਾਡਾ ਪਿਛਲਾ, ਪੇਕੇ ਤੁਹਾਡੇ, ਉਹਨਾਂ ਦਾ ਰਿਸਪੌਂਸ ਕਿੱਦਾਂ ਦਾ ਜਦੋਂ ਜਾਂਦੇ ਆ?
ਹਾਂਜੀ।
ਉਸ ਤਰ੍ਹਾਂ ਫਿਰ ਮਾਣ ਸਤਿਕਾਰ ਦਿੰਦੇ ਕਿ ਜਾਂ ਫਿਰ ਕਹਿੰਦੇ ਉਹਨੂੰ ਨਾ ਲੈ ਕੇ ਆਵੀਂ?
ਬਿਲਕੁਲ ਨਹੀਂ ਜੀ, ਉਹ ਤੇ ਆਪਾਂ ਨੂੰ ਵੀ ਪਤਾ ਏ। ਹੁਣ ਕੋਈ ਵੀ ਧੀ ਭੈਣ ਔਖੀ ਹੋਊਗੀ ਤੇ ਮਾਪੇ ਤਾਂ ਔਖੇ ਹੋਣਗੇ ਹੀ ਨਾ। ਇਸੇ ਕਰਕੇ ਮਾਪਿਆਂ ਦਾ ਮੈਨੂੰ ਬਹੁਤ ਜ਼ਿਆਦਾ ਮੈਨੂੰ ਸਪੋਰਟ ਮਿਲੀ ਕਿ ਮੇਰੇ ਘਰ ਦੇ ਬਹੁਤ ਚੰਗੇ ਸੀਗੇ। ਫੈਮਿਲੀ ਵੱਲੋਂ ਬੜਾ ਵਧੀਆ ਮੈਨੂੰ ਰਿਸਪੌਂਸ ਮਿਲਿਆ ਕਿ ਉਹਨਾਂ ਨੇ ਮੈਨੂੰ ਨਹੀਂ ਕਦੇ ਮਾੜਾ ਕਿਹਾ। ਹਾਂ, ਉਹ ਇੰਨਾ ਜ਼ਰੂਰ ਕਹਿੰਦੇ ਹੁੰਦੇ ਵੀ ਜਿੰਨਾ ਚਿਰ ਤੱਕ ਤੂੰ ਸਹੀ ਆ, ਆਪਾਂ ਤੇਰੇ ਮਗਰ ਖੜ੍ਹੇ ਆ। ਪਰ ਫਿਲਹਾਲ ਤੁਹਾਨੂੰ ਪਤਾ ਹੀ ਆ ਵੀ ਪੈਸੇ ਧੇਲੇ ਵੱਲੋਂ ਹਮੇਸ਼ਾ ਹੀ ਅਸੀਂ ਵੀ ਤੰਗੀ ਕੱਟੀ ਹੋਊਗੀ, ਕਦੇ ਕਿਸੇ ਤੋਂ ਮੰਗਿਆ ਨਹੀਂ। ਕਦੇ ਨਹੀਂ, ਅੱਜ ਤੱਕ ਮੈਂ ਕਦੇ ਕਿਸੇ ਤੋਂ ਰੁਪਈਏ ਦੀ ਚੀਜ਼ ਨਹੀਂ ਮੈਂ ਉਧਾਰੀ ਲਿਆਂਦੀ।
ਹੁਣ ਤੁਹਾਡੇ ਕੋਲ ਕਮਾਈ ਦਾ ਸਾਧਨ ਤੁਹਾਡੀ ਪੈਲੀ ਵਾ?
ਹਾਂਜੀ, ਬਿਲਕੁਲ, ਬਿਲਕੁਲ।
ਠੇਕੇ ਤੇ ਕਿ ਆਪ ਵਾਹੀ ਕਰਦੇ ਹੋ?
ਨਹੀਂ ਵੀਰੇ, ਜਿੱਦਾਂ ਦੇ ਸਾਡੇ ਹਾਲਾਤ ਆ ਹੁਣ, ਇਸ ਹਿਸਾਬ ਦੇ ਨਾਲ ਤੇ ਆਪਾਂ ਨੂੰ ਠੇਕੇ ਤੇ ਹੀ ਸਹੀ ਲੱਗੀ ਆ ਤੇ ਮੈਂ ਠੇਕੇ ਤੇ ਹੀ ਦਿੱਤੀ ਆ।
ਠੇਕੇ ਤੇ ਪੈਲੀ। ਕਿੰਨੀ ਪੈਲੀ ਤੁਹਾਡੇ ਕੋਲ?
ਆਪਣੇ ਕੋਲ ਹੈਗੀ 3.5 ਕਿੱਲੇ ਪੈਲੀ ਆ।
3.5 ਕਿੱਲੇ ਪੈਲੀ। ਦੋ ਬੱਚੇ ਤੁਹਾਡੇ?
ਹਾਂਜੀ, ਦੋ ਬੇਟੇ ਮੇਰੇ।
ਬੇਟੀ ਕੋਈ ਨਹੀਂ?
ਹਾਂਜੀ, ਨਹੀਂ ਸਰ। ਉਹ ਵੀ ਰੱਬ ਦਾ ਸ਼ੁਕਰ ਆ, ਜੇ ਧੀ ਹੁੰਦੀ ਤੇ ਨਸ਼ੇੜੀ ਦੀ ਧੀ ਨੇ ਕਿਸੇ ਨੇ ਵਿਆਹ ਨਹੀਂ ਸੀ ਕਰਾਉਣਾ, ਫਿਰ ਮੈਂ ਹੋਰ ਵੀ ਜ਼ਿਆਦਾ ਦੁਖੀ ਹੋਣਾ ਸੀ। ਇਸ ਕਰਕੇ ਚਲੋ ਸ਼ੁਕਰ ਆ ਪ੍ਰਮਾਤਮਾ ਦਾ, ਜੋ ਦਿੱਤਾ ਗੁਰੂ ਰਾਮਦਾਸ ਨੇ, ਬੜਾ ਬੜਾ ਧੰਨਵਾਦ ਉਹਦਾ।
ਅੱਛਾ, ਕਦੀ ਇਹਨਾਂ ਨਾਲ ਤੁਸੀਂ ਗੱਲ ਕੀਤੀ ਵੀ ਜੇ ਛੱਡਣਾ ਚਾਹੁੰਦੇ ਇਹਨਾਂ ਦਾ ਇਲਾਜ ਹੋ ਸਕਦਾ?
ਹਾਂਜੀ, ਬਹੁਤ ਵਾਰ, ਬਹੁਤ ਵਾਰ। ਮੈਂ 2013 ਦੇ ਵਿੱਚ ਮੈਂ ਰਾਣੇ ਕੋਲ ਮੈਂ ਇਲਾਜ ਚਲਾਇਆ, ਤਰਨ ਤਾਰਨ ਵਾਲੇ ਕੋਲੇ, ਰਣਜੀਤ ਸਿੰਘ ਕੋਲੇ, ਉਹਦੇ ਕੋਲੋਂ ਮੈਂ ਲਿਆ ਕੇ ਮੈਂ ਦਵਾਈ ਦਿੱਤੀ। ਫਿਰ ਮੈਂ 2014 ਦੇ ਵਿੱਚ ਹਰਸ਼ਵਰਧਨ ਕੋਲੇ ਮੈਂ 2.5 ਮਹੀਨੇ ਲਵਾਏ, ਵੱਲਾ ਵੇਰਕਾ ਚੈਰੀਟੇਬਲ ਹਸਪੀਟਲ ਵੱਲਾ, ਉੱਥੇ ਵੀ ਮੈਂ ਰਹੀ ਹਾਂ ਤਕਰੀਬਨ 30 ਦਿਨ। ਉਹਦੇ ਵੀ ਸਾਰੇ ਮੇਰੇ ਕੋਲ ਬਿੱਲ ਪਏ ਆ, ਸ਼੍ਰੋਮਣੀ ਕਮੇਟੀ ਦਾ ਮੇਰੇ ਕੋਲੇ ਬਿੱਲ ਪਿਆ ਹੈ। ਜਦੋਂ ਮੈਂ ਅੰਮ੍ਰਿਤ ਛਕਿਆ 2014 ਵਿੱਚ, ਮੈਂ ਬਹੁਤ ਧੱਕੇ ਖਾਧੇ ਵੀਰੇ, ਬਹੁਤ ਜ਼ਿਆਦਾ।
ਇਲਾਜ ਨਹੀਂ ਹੋਇਆ?
ਨਾ।
ਹੁਣ ਸਰਕਾਰ ਕਹਿ ਰਹੀ ਹੈ ਵੀ ਅਸੀਂ ਫ੍ਰੀ ਇਲਾਜ ਕਰਾਵਾਂਗੇ, ਸਾਡੇ ਮਾਧਿਅਮ ਨਾਲ ਤੁਸੀਂ ਸਰਕਾਰ ਕੋਲ ਅਪੀਲ ਕਰ ਸਕਦੇ ਵੀ ਇਹਦਾ ਇਲਾਜ ਕਰਾਓ।
ਹਾਂਜੀ, ਬਿਲਕੁਲ, ਬਿਲਕੁਲ, ਜੇ ਹੋ ਸਕਦਾ ਤੇ ਮੈਂ ਕਰੂੰਗੀ। ਮੇਰੀ ਸਰਕਾਰ ਅਗਾੜੀ ਦੋਵੇਂ ਹੱਥ
ਹੁਣ ਤੁਸੀਂ ਕੈਮਰੇ ਵਾਲੇ ਦੇਖ ਕੇ ਸਰਕਾਰ ਨੂੰ ਅਪੀਲ ਕਰ ਸਕਦੇ ਹੋ।
ਹਾਂਜੀ, ਧੰਨਵਾਦ ਜੀ ਬਹੁਤ ਬਹੁਤ ਵੀਰੇ ਤੁਹਾਡਾ। ਹਾਂਜੀ, ਭਗਵੰਤ ਮਾਨ ਸਾਹਿਬ ਜੀ ਨੂੰ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਜੇ ਇਹ ਨਸ਼ੇ ਦਾ ਹੱਲ ਕਰ ਸਕਦੇ ਆ ਨਾ, ਤੇ ਜ਼ਰੂਰ ਕਰਨ। ਮੈਂ ਨਹੀਂ ਚਾਹੁੰਦੀ ਵੀ ਜੋ ਮੈਂ ਦਰਦ ਹੰਢਾਇਆ ਏ, ਆਉਣ ਵਾਲੇ ਸਮੇਂ ਵਿੱਚ ਹੋਰ ਕੋਈ ਭੈਣ ਜਾਂ ਧੀ ਜਾਂ ਬੇਟੀ ਕਿਸੇ ਦੀ ਦਰਦ ਹੰਢਾਵੇ। ਇਹ ਦਰਦ ਬਹੁਤ ਹੀ ਭਿਆਨਕ ਆ, ਆਪਾਂ ਬਿਆਨ ਵੀ ਨਹੀਂ ਕਰ ਸਕਦੇ ਇਹ ਦਰਦ ਨੂੰ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਵੀ ਆਸ ਕਰਦੇ ਹਾਂ ਕਿ ਮਹਾਰਾਜ ਤੁਹਾਡੇ ਘਰ 'ਚ ਵੀ ਰੌਣਕਾਂ ਲੈ ਕੇ ਆਵੇ ਤੇ ਇਹਨਾਂ ਨੂੰ ਸਿੱਧੇ ਰਸਤੇ ਪਾਵੇ। ਸੋ ਦੋਸਤੋ, ਇਹ ਅੱਜ ਇੱਕ ਕਹਾਣੀ ਨਹੀਂ ਗੀ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਨੇ। ਭੈਣ ਨੇ ਹਿੰਮਤ ਕੀਤੀ ਹੈ ਤੇ ਅੱਜ ਆਪਣਾ ਦੁੱਖ ਜਿਹੜਾ ਵਾ ਉਹ ਸੰਗਤ ਤੱਕ ਲੈ ਕੇ ਆਏ, ਸਰਕਾਰ ਤੱਕ ਲੈ ਕੇ ਆਏ। ਇਹੋ ਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਨੇ ਜਿਹੜੀਆਂ ਲੁਕੀਆਂ ਰਹਿ ਜਾਂਦੀਆਂ ਨੇ। ਕੁਝ ਲੋਕ ਤਾਂ ਇਸ ਕਰਕੇ ਨਹੀਂ ਬੋਲਦੇ ਕਿ ਮੇਰੇ ਘਰ ਦੀ ਗੱਲ ਕਿਸੇ ਬਾਹਰ ਕੋਲ ਕਿਉਂ ਜਾਵੇ, ਪਰ ਜੇ ਇਸ ਭੈਣ ਨੇ ਹਿੰਮਤ ਕੀਤੀ ਹੈ ਤਾਂ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਇਸ ਭੈਣ ਦੀ ਜ਼ਰੂਰ ਮਦਦ ਕੀਤੀ ਜਾਵੇ। ਤੇ ਨਾਲ ਦੀ ਨਾਲ ਅਸੀਂ ਕੁਝ ਜਥੇਬੰਦੀਆਂ ਜਿਹੜੀਆਂ ਇਸ ਪਾਸੇ ਆਉਂਦੀਆਂ ਨੇ, ਜਿਹੜੇ ਲੋਕਾਂ ਦੇ ਇਲਾਜ ਵਾਸਤੇ ਬਹੁਤ ਮਦਦ ਕਰਦੇ ਨੇ, ਜੇ ਕੋਈ ਜਥੇਬੰਦੀ ਸੁਣਦੀ ਹੋਵੇ ਤੇ ਜੇ ਕੋਈ ਇਸ ਵੀਰ ਦਾ ਇਲਾਜ ਕਰਾ ਸਕੇ ਤੇ ਜ਼ਰੂਰ ਇਹਦੀ ਭੈਣ ਦੀ ਜਿਹੜੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਭੈਣੇ, ਇੱਕ ਵਾਰੀ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ ਜੇ ਕੋਈ ਹੈਲਪ ਕਰਨ ਵਾਸਤੇ ਆਵੇ ਤਾਂ।
ਹਾਂਜੀ, 9592248440।
ਦੁਬਾਰਾ ਬੋਲ ਦਿਓ।
ਹਾਂਜੀ, 9592248440 ਨੰਬਰ ਇਹ ਮੇਰੇ ਕੋਲ ਚੱਲਦਾ ਹੈ। ਤੇ ਮੈਂ ਸੋਸ਼ਲ ਮੀਡੀਆ ਦੇ ਉੱਤੇ ਮੇਰਾ ਚੈਨਲ ਵੀ ਹੈ ਨਸ਼ੇ ਦਾ ਜ਼ੋਰ, ਤੇ ਪਲੀਜ਼ ਪ੍ਰਮੋਟ my channel.
ਧੰਨਵਾਦ ਜੀ। ਸੋ ਇਹ ਬੀਬੀ ਨੇ ਜੇ ਹਿੰਮਤ ਕੀਤੀ ਹੈ ਨਾ, ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਦੀ ਜ਼ਰੂਰ ਸੁਣੇ ਤੇ ਜੇਕਰ ਇਸ ਵੀਰ ਦਾ ਇਲਾਜ ਸੰਭਵ ਹੈ ਤਾਂ ਜ਼ਰੂਰ ਇਸ ਦੀ ਮਦਦ ਕੀਤੀ ਜਾਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।